ਮੈਂ ਤਾਂ ਜੇ ਕੰਮ ਗਿਣਾਉਣ ਲੱਗ ਜਾਂ ਸਾਰਾ ਇੱਥੇ ਲੰਘ ਜੂਗਾ। ਕੰਮ ਤੁਸੀਂ ਗਿਣ ਲਓ, ਮੇਰਾ ਕੰਮ ਹੈ ਕੰਮ ਕਰਨਾ ਤੇ ਤੁਹਾਡਾ ਕੰਮ ਹੈ ਕੰਮ ਗਿਣਨਾ, ਜਾਂ ਜੇ ਕੋਈ ਪੁੱਛਣਾ ਜੇ ਉਹਨੂੰ ਗਿਣਾਉਣਾ ਵੀ ਆਹ ਨੇ ਯਾਰ। ਇਹਨਾਂ ਦੇ ਕੰਮ ਕੀ ਨੇ? ਇਹ ਤਾਂ ਕਹਿੰਦੇ, ਇਹ ਤਾਂ ਸਿੱਧੇ ਹੀ ਕਹਿ ਦਿੰਦੇ ਆ, ਜਦੋਂ ਮੈਂ ਗੱਡੀ 'ਚ ਜਾਨਾ ਮੈਂ ਆਲੇ ਦੁਆਲੇ ਦੇਖਦਾ ਵੀ ਆਹ ਜਿਹੜੀਆਂ ਕਣਕਾਂ ਇਹ ਵੀ ਬਾਦਲ ਸਾਹਿਬ ਲੈ ਕੇ ਆਇਆ, ਆਹ ਇੱਧਰ ਜਿਹੜੀ ਸਰ੍ਹੋਂ ਹੈ ਇਹ ਵੀ ਬਾਦਲ ਸਾਹਿਬ ਲੈ ਕੇ ਆਏ ਹੈ, ਆਹ ਜਿਹੜੀ ਸੜਕ ਤੇ ਤੁਰੇ ਜਾਂਦੇ ਆ ਇਹ ਵੀ ਬਾਦਲ ਸਾਹਿਬ ਦੀ ਹੈ, ਉਹ ਸਾਹਮਣੇ ਜਿਹੜੀ ਪੁਲੀ ਆ ਗਈ ਉਹ ਵੀ ਬਾਦਲ ਸਾਹਿਬ ਨੇ ਬਣਾਈ ਹੈ, ਇੱਧਰ ਮੰਡੀ ਦੇਖੀ ਮੰਡੀ ਬਾਦਲ ਸਾਹਿਬ ਨੇ ਬਣਾਈ ਹੈ। ਮੈਂ ਕਿਹਾ ਜਦੋਂ ਕੋਟਕਪੂਰੇ ਤੇ ਬਰਗਾੜੀ ਵਿੱਚ ਦੀ ਲੰਘਦੇ ਹੋ ਉਦੋਂ ਸੌਂ ਜਾਂਦੇ ਹੋ, ਤੇ ਉਹ ਵੀ ਤਾਂ ਬਾਦਲ ਸਾਹਿਬ ਨੇ ਕਰਾਇਆ ਸੀ ਗੁਰੂ ਸਾਹਿਬ ਦੀ ਬੇਅਦਬੀ ਵਾਲਾ ਜਿਹੜਾ ਕੰਮ ਸੀਗਾ। ਉਦੋਂ ਉਦੋਂ ਕਿੱਥੇ ਗਏ ਹੁੰਦੇ ਹੋ? ਦੇਖਿਆ ਨਹੀਂ ਕਦੇ ਬਰਗਾੜੀ ਬਹਿਬਲ ਕਲਾਂ ਵਿੱਚ ਦੀ ਲੰਘਦੇ ਹੋ ਜਿੱਥੇ ਗੋਲੀਆਂ ਚਲਾਈਆਂ ਸੀ? ਉਦੋਂ ਹੋਮ ਮਿਨਿਸਟਰ ਕੌਣ ਸੀ? ਉਦੋਂ ਮੁੱਖ ਮੰਤਰੀ ਕੌਣ ਸੀ? ਇਹੀ ਦੋਨੇ ਸੀ ਪਿਓ ਪੁੱਤ। ਉਹ ਨਹੀਂ ਦੇਖਿਆ ਕਦੇ, ਉਹ ਨਹੀਂ ਦੇਖਿਆ ਕਦੇ। ਧਰਮ ਨੂੰ ਵੀ ਇਦਾਂ ਵਰਤਦੇ ਰਹੇ ਆ, ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ। ਹੁਣ ਇਹਨੂੰ ਮਾਫ ਕਰ ਦੋ, ਇਹਦੀ ਹੁਣ ਮਾਫੀ ਕੈਂਸਲ ਕਰ ਦੋ, ਹੁਣ ਆ ਹੋਊਗਾ ਹੁਣ ਉਹ ਹੋਊਗਾ, ਜੇਬਾਂ ਚੋਂ ਨਿਕਲਦੇ ਆ ਵੱਡੇ ਵੱਡੇ ਅਹੁਦੇਦਾਰ। ਮਤਲਬ ਦੁੱਖ ਹੁੰਦਾ ਵੀ ਯਾਰ ਤੁਸੀਂ ਦੇਣਾ ਦਿਓਗੇ ਕਿੱਥੇ ਹੋਏ? ਮੈਨੂੰ ਲੱਗਦਾ ਪ੍ਰਮਾਤਮਾ ਨੂੰ ਵੀ ਨਰਕ ਤੋਂ ਵੀ ਗਾਹਾਂ ਵਾਲੀ ਚੀਜ਼ ਬਣਾਉਣੀ ਪਊ, ਜਿੰਨੇ ਪਾਪ ਇਹਨਾਂ ਨੇ ਕੀਤੇ ਨੇ, ਵੀ ਨਰਕ ਤੋਂ ਵੀ ਤਾਹਾਂ ਵਾਲੀ ਕੋਈ ਚੀਜ਼ ਬਣਾਈਏ, ਇਹਨਾਂ ਨੂੰ ਉੱਥੇ ਸਿੱਟੀਏ। ਤੇਲ ਵਾਲੇ ਕੜਾਹਿਆਂ 'ਚ ਤਲਣੇ ਪੈਣੇ ਆ ਇਹ, ਜਿੰਨਾ ਇਹਨਾਂ ਨੇ ਸੱਤਿਆਨਾਸ਼ ਕੀਤਾ ਲੋਕਾਂ ਦੀਆਂ ਭਾਵਨਾਵਾਂ ਦਾ। ਸਮਝਦੇ ਕਿਸੇ ਨੂੰ ਕੁਛ ਨਹੀਂ, ਅਸੀਂ ਹੋਈ ਹਾਂ ਬਸ, ਇੱਧਰ ਵੀ ਅਸੀਂ ਹਾਂ ਉੱਧਰ ਵੀ ਅਸੀਂ ਹਾਂ, ਬਸ ਅਸੀਂ ਹਾਂ, ਅਸੀਂ ਹੁੰਨੇ ਹਾਂ। ਸੋ ਇਸ ਕਰਕੇ ਐ ਨਹੀਂ ਚੱਲਦਾ ਹੁੰਦਾ, ਹਰ ਰੋਜ਼ ਨਹੀਂ ਚੱਲਦਾ ਹੁੰਦਾ, ਕਾਠ ਦੀ ਹਾਂਡੀ ਰੋਜ਼ ਰੋਜ਼ ਨਹੀਂ ਚੜ੍ਹਦੀ। ਆਹ ਜਿਹੜਾ ਤੁਹਾਡਾ ਪਿਆਰ ਹੈ ਇਹਦੇ, ਅੱਛਾ ਤੁਸੀਂ ਇਹ ਦੇਖ ਲਓ ਵੀ ਕਿੰਨਾ ਕੁ ਗੁਰੂ ਸਾਹਿਬ ਨੂੰ ਪਿਆਰ ਕਰਦੇ ਆ, ਕਿੰਨਾ ਕੁ ਇਹਨਾਂ ਨੂੰ ਸ਼ਹਾਦਤਾਂ ਦਾ ਸਨਮਾਨ ਹੈ ਕਿ ਉਹ ਪਿਛਲੇ ਦਸ ਦਿਨ ਤੋਂ ਮਾਘੀ ਦੀਆਂ ਰੈਲੀਆਂ ਕਰਕੇ ਸੁਖਬੀਰ ਬਾਦਲ ਕਹਿ ਰਿਹਾ ਯਾਰ ਬੱਸਾਂ ਭੇਜਾਂਗੇ, ਸਿੱਧੇ ਰੈਲੀ 'ਚ ਆ ਜਾਓ, ਮੱਥਾ ਮੁੱਥਾ ਟੇਕਣ ਨਾ ਚਲੇ ਜਾਓ। ਯਾਰ ਮੱਥਾ ਮੁੱਥਾ ਟੇਕਣਾ ਹੀ ਕਹਿੰਦਾ ਯਾਰ। ਮੈਂ ਇਹ ਕਹਿਣਾ ਵੀ ਪਹਿਲਾਂ ਆਇਓ, ਘੰਟਾ ਪਹਿਲਾਂ ਆ ਜਾਇਓ, ਇਸ਼ਨਾਨ ਕਰਕੇ ਮੱਥਾ ਟੇਕ ਕੇ ਫੇਰ ਰੈਲੀ 'ਚ ਆ ਜਾਇਓ। ਇਹ ਕਹਿੰਦਾ ਰੈਲੀ 'ਚ ਆ ਜਾਓ, ਇੱਧਰ ਨੂੰ ਇੱਧਰ ਉੱਧਰ ਨੂੰ ਚਲੇ ਜਾਇਆ ਕਰੋ। ਇਹਨਾਂ ਇਹ ਮੱਥਾ ਟੇਕਣ ਨੂੰ, ਚਾਲੀ ਮੁਕਤਿਆਂ ਦੀ ਧਰਤੀ ਨੂੰ ਮੱਥਾ ਟੇਕਣ ਨੂੰ ਇੱਧਰ ਉੱਧਰ ਹੀ ਕਹਿੰਦੇ ਆ, ਇੱਧਰ ਉੱਧਰ। ਜਿਵੇਂ ਉਹ ਇੱਕ ਇਹਨਾਂ ਦਾ ਸੀਗਾ ਕਿਹੜਾ, ਮੈਂ ਤਾਂ ਨਾਂ ਹੀ ਉਹਦਾ ਲੈਣਾ ਵੈਸੇ ਠੀਕ ਨਹੀਂ ਹੈਗਾ, ਉਹ ਉਹਨੂੰ ਮਾਫ ਦੋ ਤਿੰਨ ਵਾਰੀ ਮਾਫ ਕਰਤਾ, ਦੋ ਤਿੰਨ ਵਾਰੀ ਕੱਢਤਾ, ਉਹ ਬਲਟੋਆ। ਉਹਨੂੰ ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਤਿੰਨ ਸੌ ਅਠਾਈ ਸਰੂਪ ਚੋਰੀ ਹੋਏ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਕਹਿੰਦਾ ਛੱਡੋ ਯਾਰ, ਕੋਈ ਚੱਜ ਦੀ ਗੱਲ ਕਰੋ। ਗੁਰੂ ਗ੍ਰੰਥ ਸਾਹਿਬ ਦੀ ਗੱਲ ਇਹਨਾਂ ਵਾਸਤੇ ਚੱਜ ਦੀ ਗੱਲ ਨਹੀਂ ਹੈਗੀ। ਦੇਖੋ ਕਮਾਲ ਹੈ, ਕਮਾਲ। ਕੋਈ ਗੱਲ ਨਹੀਂ, ਦੇਖਦਾ ਪਰਮਾਤਮਾ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ।